ਫੋਨ ਲਾ ਕੇ ਕਿਹਾ ਵੀ ਐਂ ਕਰਕੇ ਤੇਰੇ ਫੈਰ ਮਾਰਨੇ ਆ, ਆ ਜਾ।
ਇਹ ਜਿਹੜੇ ਨਾਲ ਲੜਾਈ ਹੋਈ ਸੀ, ਉਹਦਾ ਮੁੰਡੇ ਦਾ ਕੀ ਨਾਂ ਸੀਗਾ?
ਉਹ ਮੁੰਡੇ ਦਾ ਨਾਂ ਤਾਂ ਜੀ ਮੋਟਾ ਮੋਟਾ ਕਹਿੰਦੇ ਆ ਉਹਨੂੰ ਅਤੇ ਮੇਰੇ ਮਾਮੇ ਦਾ ਨਾਂ ਗ ਗਗਨਦੀਪ ਸਿੰਘ।
ਅੱਛਾ ਜੀ। ਅੱਛਾ, ਪਹਿਲਾਂ ਮਤਲਬ ਉਹਦੇ ਨਾਲ ਇਕੱਲੇ ਨਾਲ ਲੜਾਈ ਹੋਈ ਸੀਗੀ?
ਹਾਂਜੀ, ਉਹ ਮਤਲਬ ਕਿ ਆਪਸ ਵਿੱਚ ਰਾਤ ਨੂੰ ਲੜ ਪਏ, ਉਹ ਕੋਈ ਹੋਰ ਸੀਗਾ ਮੁੰਡਾ ਜਿਹੜਾ ਕਬੱਡੀ ਖੇਡਦਾ ਮਾਮੇ ਦੇ ਨਾਲ।
ਅੱਛਾ ਜੀ। ਤੁਹਾਡਾ ਜਿਹੜਾ ਮਾਮਾ ਤੁਹਾਡਾ ਜਿਹੜਾ ਜਿਹਦੇ ਗੋਲੀਆਂ ਵੱਜੀਆਂ, ਉਹ ਵੀ ਕਬੱਡੀ ਖਿਡਾਰੀ ਸੀਗਾ?
ਹਾਂਜੀ, ਕਬੱਡੀ ਖਿਡਾਰੀ ਬਹੁਤ ਹੀ ਵਧੀਆ ਖੇਡਦਾ ਸੀ ਕਬੱਡੀ।
ਅੱਛਾ ਜੀ, ਤੇ ਕੀ ਗੱਲ ਹੋਈ ਸੀ ਪੂਰੀ?
ਪੂਰੀ ਗੱਲ ਜੀ ਬਸ ਉਹ ਕਹਿੰਦਾ ਮੈਂ ਐਂ ਕਰਕੇ ਆਉਂਦਾ ਗਾ, ਸੋਚ ਸਮਝ ਕੇ ਆਇਓ, ਮੈਂ ਫੈਰ ਮਾਰੂੰਗਾ। ਅਤੇ ਬਸ ਫਿਰ ਉੱਧਰੋਂ ਖੜ੍ਹੇ ਸੀਗੇ ਅਤੇ ਉੱਧਰੋਂ ਅਸੀਂ ਚਲੇ ਗਏ, ਉਦੋਂ ਨੂੰ ਫੈਰ ਚੱਲੀ ਜਾਂਦੇ ਸੀਗੇ।
ਨਹੀਂ, ਪੁਰਾਣੀ ਰੰਜਿਸ਼ ਸੀ ਕੋਈ ਇਹ?
ਪਹਿਲਾਂ
ਹੈਂ ਜੀ?
ਪੁਰਾਣੀ ਰੰਜਿਸ਼ ਸੀ ਇਹ?
ਪਹਿਲਾਂ ਲੜਾਈ ਹੋਈ ਸੀ ਕੋਈ? ਪਹਿਲਾਂ ਲੜਾਈ ਹੋਈ ਸੀ ਕਿਸੇ?
ਰਾਤ ਹੀ ਹੋਈ ਸੀ, ਪਹਿਲਾਂ ਪੁੱਲਾਂ ਨਹੀਂ ਹੋਈ ਜੀ, ਰਾਤ ਹੋਈ ਸੀਗੀ ਲੜਾਈ।
ਅੱਛਾ ਜੀ, ਮਤਲਬ ਇੱਕ ਵਾਰੀ ਰਾਤ ਲੜਾਈ ਹੋਈ ਆ, ਉਸ ਤੋਂ ਬਾਅਦ ਸਵੇਰੇ ਅੱਜ ਦੁਪਹਿਰੇ ਬਾਅਦ ਫਾਇਰ ਮਾਰਤੇ।
ਹਾਂਜੀ।
ਲੜਾਈ ਕਾਰਨ ਕੀ ਹੋਈ ਸੀ, ਪਤਾ ਲੱਗਿਆ ਕੁਛ?
ਲੜਾਈ ਕਾਰਨ ਬਸ ਜੀ ਆਈਂ ਜਾਇਜ਼ ਬਹਿਸ ਹੋ ਜਾਂਦੀ ਆ ਕਈ ਵਾਰ ਅਤੇ ਉਹਦਾ ਕਾਰਨ।
ਤੇ ਖੇ- ਖੇਡ ਦੇ ਮੈਦਾਨ 'ਚ ਹੀ ਹੋ ਗਈ ਸੀ ਜਦ ਵੈਸੇ ਕਿ ਵੈਸੇ ਘਰ ਘਰ?
ਨਹੀਂ ਨਹੀਂ ਜੀ, ਵੈਸੇ ਦੇਖੋ ਹੁਣ ਮੁੰਡਾ ਗਾ, ਉਹਦਾ ਯਾਰ ਦੋਸਤ ਕਬੱਡੀ ਖੇਡਦਾ ਵਾ, ਉਹਦੇ ਪਹਿਲਾਂ ਕਿਰਪਾਨਾਂ ਕਿਰਪੂਨਾਂ ਮਾਰ ਗਏ।
ਅੱਛਾ।
ਜਦੋਂ ਉਹਦੇ ਕਿਰਪਾਨਾਂ ਕਿਰਪੂਨਾਂ ਮਾਰ ਗਏ, ਉਹ ਕਹਿੰਦਾ ਮੈਂ ਇਹਦੇ ਨਾਲ ਖੜ੍ਹਾ ਗਾ, ਗਰੀਬ ਜਿਹੇ ਘਰੋਂ ਦਾ ਮੁੰਡਾ ਗਾ। ਕਹਿੰਦਾ ਤੁਸੀਂ ਇਹਦੇ ਮਾਰੀਆਂ ਕਿਵੇਂ? ਉਹਦੇ ਗੱਲ੍ਹ 'ਤੇ ਕਿਰਪਾਨ ਵੱਜੀ, ਮੋਢੇ ਮੁੱਢੇ 'ਤੇ ਵੱਜੀ ਆ। ਕਹਿੰਦਾ ਮੈਂ ਇਹਦੇ ਨਾਲ ਖੜ੍ਹਾ ਗਾ, ਕਹਿੰਦਾ ਤੁਸੀਂ ਇਹਨੂੰ ਹੱਥ ਲਾ ਕੇ ਦਿਖਾਓ। ਅਤੇ ਬਸ।
ਗ- ਗਗਨੇ ਦਾ ਦੋਸਤ ਸੀਗਾ ਹੈ ਕੋਈ?
ਹਾਂਜੀ, ਕਬੱਡੀ ਖੇਡਦਾ ਸੀ ਉਹਦੇ ਨਾਲ ਜੀ।
ਜੀ।
ਅਤੇ ਬਸ ਆਹ ਗੱਲ ਹੀ ਹੋਈ ਆ, ਉਹ ਬਾਕੀ ਤੁਹਾਨੂੰ ਪਤਾ ਹੀ ਆ, ਬਾਕੀ ਤਾਂ ਸਾਰੇ ਚਲੇ ਗਏ ਅਤੇ ਉਹ ਮਾਮਾ ਖੜ੍ਹਾ ਸੀਗਾ, ਕਹਿੰਦਾ ਮਾਰ ਲਓ ਗੋਲੀਆਂ। ਜਦੋਂ ਕੋਲ ਹੀ ਆ ਗਏ, ਹੁਣ ਹੋਰ ਦੱਸੋ ਵੀ ਕੀ ਕਹਿਣਾ ਸੀਗਾ।
ਮਤਲਬ ਦੋਸਤੀ ਪਿੱਛੇ ਸਟੈਂਡ ਲੈ ਗਿਆ।
ਹਾਂਜੀ ਹਾਂਜੀ, ਉਹਦਾ ਕਰਕੇ।
ਕੋਈ ਊਂ ਊਂ ਕੋਈ ਵੱਡੀ ਗੱਲਬਾਤ ਬਾਹਰ ਦਾ ਮਤਲਬ ਰੰਜਿਸ਼ ਹੈ ਨਹੀਂ ਸੀ ਕੋਈ?
ਨਹੀਂ ਨਹੀਂ, ਉਹ ਉੱਦਾਂ ਦੀ ਕੋਈ ਚੱਕਰ ਨਹੀਂ ਜਿਵੇਂ
ਇਹ ਇੱਕੋ ਹੀ ਗੋਲੀ ਵੱਜੀ ਵੀਰੇ?
ਦੋ ਆਏ, ਦੋ ਨਹੀਂ, ਦੋ, ਇੱਕ ਇੱਕ ਲੱਤ ਚ, ਇੱਕ ਪੱਟ 'ਚ।
ਇੱਕ ਵੱਜੀ ਹੋਈ ਆ ਜੀ ਇੱਥੇ ਇੱਥੇ ਵੱਜੀ ਹੋਈ ਆ ਅਤੇ ਬਾਕੀ ਲੱਤ 'ਤੇ ਸ਼ਾਇਦ ਲੱਗਦਾ ਮੈਨੂੰ, ਮੈਂ ਦੇਖੀ ਚੱਕ ਕੇ।
ਉਹ ਕਿੰਨੇ ਬੰਦੇ ਸੀਗੇ?
ਉਹ ਸੀਗੇ ਜੀ ਦਸ ਬਾਰਾਂ ਜਾਣੇ ਸੀਗੇ, ਦਸ ਬਾਰਾਂ ਜਾਣੇ ਸੀਗੇ।
ਪੰਦਰਾਂ। ਦੋ ਤਿੰਨ ਪਿਸਟਲ ਸੀ ਉਹਨਾਂ ਕੋਲ।
ਮਤਲਬ ਕਿ ਇਹ ਮਾਣੂਕੇ ਦਾਣਾ ਮੰਡੀ 'ਚ ਹੋਇਆ ਹੈ ਨਾ?
ਦੋ ਤਿੰਨ ਪਿਸਟਲ ਸੀ, ਉੱਧਰੋਂ ਵਿਹੜੇ ਵੱਲੋਂ ਆਏ ਆ, ਮੰਡੀ ਵੱਲੋਂ। ਅਤੇ
ਇਹ ਕਿੰਨੇ ਵਜੇ ਦੀ ਗੱਲ ਹੈ?
ਕਾਹ 'ਤੇ ਆਏ ਸੀਗੇ ਇਹ?
ਇੱਕ ਗੱਡੀ ਹਾਂਡਾ ਸਿਟੀ।
ਮੋਟਰਸਾਈਕਲਾਂ 'ਤੇ ਗੱਡੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਹੋ ਗਏ ਜੀ ਕੋਈ ਡੇਢ ਦੋ ਘੰਟੇ ਬਸ, ਹੋਰ ਤਾਂ ਕੀ ਕਿੰਨੇ ਆ।
ਕਿਹੜੀ ਜਗ੍ਹਾ ਤੇ ਇਹ ਵਾਰਦਾਤ ਹੋਈ ਸੀਗੀ?
ਮੰਡੀ ਦੇ ਵਿੱਚ ਮਾਣੂਕੇ।
ਦਾਣਾ ਮੰਡੀ ਦੇ ਵਿੱਚ।
ਹਾਂਜੀ।
ਅੱਛਾ, ਉਹ ਕਹਿ ਕੇ ਆਏ ਸੀ ਵੀ ਅਸੀਂ ਆ ਰਹੇ ਹਾਂ।
ਕਹਿੰਦੇ ਆ ਬਈ ਇਹ ਵੀ ਤਿਆਰ ਉੱਧਰੋਂ ਖੜ੍ਹੇ ਹੋਣੇ ਆ ਅਤੇ ਉਹ ਵੀ ਕਹਿੰਦੇ ਵੀ ਅਸੀਂ ਆਉਂਦੇ ਹਾਂ, ਬਈ ਹੋ ਜਾ ਤਿਆਰ, ਬਈ ਅਸੀਂ ਫੈਰ ਕੱਢਾਂਗੇ।
ਫੋਨ ਫੋਨ ਕੀਤਾ ਉਹਨਾਂ ਨੇ?
ਉਹ ਕਹਿੰਦੇ ਅਸੀਂ ਫੈਰ ਕੱਢਾਂਗੇ ਜੀ, ਤੁਹਾਨੂੰ ਪਤਾ ਹੀ ਆ। ਬਾਕੀ ਇਹ ਡਰਿਆ ਨਹੀਂ ਗਾ ਮਾਮਾ, ਕਹਿੰਦਾ ਆ ਜਾਓ ਫਿਰ, ਕੋਈ ਚੱਕਰ ਨਹੀਂ। ਅਤੇ ਬਾਅਦ 'ਚੋਂ ਜਦੋਂ ਆਏ, ਉਹਨਾਂ ਨੇ ਸਿੱਧੇ ਹੀ ਫੈਰ ਚਲਾ ਤੇ। ਜਦੋਂ ਮੈਂ ਆ ਕੇ ਮੋਟਰਾਂ ਰੋਕਿਆ, ਮੇਰੇ ਵੱਲੀ ਨੂੰ ਚਲਾ ਤੇ। ਮੈਂ ਤਾਂ ਮੋਟਰਾਂ ਜਲਦੀ ਸਟੈਂਡ ਲਾ ਕੇ ਬਾਅਦ 'ਚੋਂ ਇੱਧਰ ਹੋ ਗਿਆ ਸਾਈਡ 'ਤੇ।
ਤੁਹਾਡੇ ਲਈ ਵੀ firing ਕੀਤੀ ਗਈ ਸੀਗੀ?
ਹਾਂਜੀ, ਸਾਡੇ ਲਈ ਪੂਰੀ ਕੀਤੀ ਗਈ। ਆਹ ਮੁੰਡੇ ਦੇ ਮਾਰਨ ਲੱਗੇ ਸੀਗੇ ਅਤੇ ਇਹ ਮੁੰਡਾ ਬਹਿ ਗਿਆ ਥੱਲੇ। ਐਂ ਜਦੋਂ ਇੱਧਰ ਫੈਰ ਚਲਾਏ ਅਤੇ ਇਹ ਮੁੰਡਾ ਬਹਿ ਗਿਆ, ਗੱਲ ਕਰ ਬਚ ਗਿਆ। ਮੇਰੇ ਪਿੱਛੇ ਬਹੁਤ ਚਲਾਏ, ਮੈਂ ਇੱਧਰ ਮੋਟਰ ਓਹਲੇ ਹੋ ਗਿਆ।
ਮਤਲਬ ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋ ਸਕਦੀਆਂ ਉੱਥੇ ਗਿਣਤੀ ਦੇ ਹਿਸਾਬ ਨਾਲ?
ਦਸ ਦਸ ਬਾਰਾਂ।
ਦਸ ਬਾਰਾਂ ਗੋਲੀਆਂ ਚੱਲ ਗਈਆਂ ਜੀ, ਠਾ ਠਾ ਪੂਰੇ ਪੜਾਕੇ ਉੱਥੇ ਪੈਂਦੇ ਸੀਗੇ ਜੀ ਬਹੁਤ।